ਸੋ ਕਹਿਣ ਦਾ ਮਤਲਬ ਕਿ ਜਦੋਂ ਸਾਂਝੇ ਪਰਿਵਾਰ ਹੁੰਦੇ ਸੀ, ਉਹ ਇੱਕ ਐਨਵਾਇਰਮੈਂਟ ਤੁਹਾਡੇ ਲਈ ਤੁਹਾਡਾ ਦਰਦ ਰੱਖਣ ਵਾਲਾ ਐਨਵਾਇਰਮੈਂਟ ਹੁੰਦਾ ਸੀ। ਹੁਣ ਐਨਵਾਇਰਮੈਂਟ ਕੀ ਹੈ ਕਿ ਮੈਂ ਆਪਣੇ ਸਾਥੀ ਆਪ ਲੱਭੇ ਹੋਏ ਨੇ, ਕੁਛ ਤਾਂ ਮੈਨੂੰ ਫੇਸਬੁੱਕ ਤੋਂ ਲੱਭੇ, ਕੁਛ ਜ਼ਿੰਦਗੀ 'ਚ ਤੁਰੇ ਜਾਂਦੇ ਉੱਦਾਂ ਹੀ ਮੇਰੇ ਬਿਜ਼ਨਸ 'ਚ ਨਾਲ ਜੁੜੇ, ਤਾਂ ਮੈਨੂੰ ਲੱਗਣ ਲੱਗ ਪਿਆ ਕਿ ਮੇਰੇ ਵੈਲ ਵਿਸ਼ਰ ਨੇ। ਆਵਾ ਝੂਠ ਜਿਹੜਾ ਔਰ ਬ੍ਰਾਂਡਿੰਗ, ਸੈਲਫ ਬ੍ਰਾਂਡਿੰਗ ਨੂੰ ਭੁੱਲ ਕੇ ਵੀ ਮੈਂ ਕੌਣ ਆ, ਆਪਣਾ ਕਿਰਦਾਰ ਦੱਸਣ ਦੀ ਬਜਾਏ ਮੈਂ ਪਾਇਆ ਕੀ ਹੈ, ਉਹ ਕਿਰਦਾਰ ਬਣ ਗਿਆ। ਮਤਲਬ ਅਸੀਂ ਸਾਡੇ ਘਰ ਜਦੋਂ ਕੋਈ ਗੈਸਟ ਆਉਂਦਾ, ਸਾਡੀ ਜਾਨ ਨਿਕਲੀ ਹੁੰਦੀ ਹੈ ਕਿ ਅਸੀਂ ਇਹਨੂੰ ਦੱਸ ਦਈਏ ਵੀ ਅਸੀਂ ਚਾਦਰਾਂ ਕਿਹੜੇ ਬ੍ਰਾਂਡ ਦੀਆਂ ਵਿਛਾਈਆਂ ਨੇ। ਅਮੀਰ ਬੰਦੇ ਦਾ ਬੁੱਤ ਲੱਗਾ ਦੇਖਿਆ ਤੁਸੀਂ ਦੁਨੀਆ 'ਚ ਵੀ ਇਹਦਾ ਬੁੱਤ ਤਾਂ ਲੱਗਾ, ਅਮੀਰ ਬੜਾ ਸੀ, ਬੜੇ ਬੜੇ ਹੋ ਕੇ ਚਲੇ ਗਏ। ਹਾਂ, ਇਹ ਬੰਦਾ ਰਾਈਟਰ ਬਹੁਤ ਅੱਛਾ ਸੀ, ਉਹਦਾ ਬੁੱਤ ਲੱਗਾ ਹੋਏਗਾ। ਇਹ ਬੰਦਾ ਸਮਾਜ ਸੇਵੀ ਸੀ, ਇਹਨੇ ਸੁਸਾਇਟੀ ਲਈ ਆਹ ਕੀਤਾ, ਉਹਦਾ ਬੁੱਤ ਲੱਗਾ ਹੋਏਗਾ। ਇਹ ਬੰਦਾ ਇੱਕ ਦੁਨੀਆ ਨੂੰ ਇੱਕ ਨਵੀਂ ਡਾਇਰੈਕਸ਼ਨ ਦੇਣ ਵਾਲਾ ਇੱਕ ਲੀਡਰ ਸੀ ਜਾਂ ਇੱਕ ਕਮਿਊਨਿਟੀ ਲਈ ਲੜਨ ਵਾਲਾ, ਚਾਹੇ ਉਹ ਨੈਲਸਨ ਮੰਡੇਲਾ, ਉਹਦਾ ਬੁੱਤ ਲੱਗਾ ਤੁਹਾਨੂੰ ਮਿਲ ਜਾਏਗਾ ਕਿ ਲੀਡਰ ਵੀ ਹੈ, ਲੋਕਾਂ ਲਈ ਲੜਿਆ। ਪਰ ਕਿਤੇ ਕਿਸੇ ਅਮੀਰ ਬੰਦੇ ਦਾ ਬੁੱਤ ਲੱਗਾ ਮੈਨੂੰ ਦਿਖਾ ਦਿਓ। ਇੱਥੋਂ ਇਹ ਸਿੱਖ ਲਓ ਕਿ ਅਮੀਰੀ ਤੁਹਾਡੇ ਸ਼ਖਸੀਅਤ ਦੀ ਕੋਈ ਪਹਿਚਾਣ ਨਹੀਂ। ਲੋਕਾਂ ਦੇ ਐਗਜ਼ਾਮਪਲ ਹੈ, ਤੀਹ ਤੀਹ ਮੈਂਬਰਾਂ ਦੇ ਪਰਿਵਾਰ ਵੀ ਹੁੰਦੇ ਸੀ, ਚੌਦਾਂ ਮੈਂਬਰ ਤਾਂ ਅਸੀਂ ਘਰ ਦੇ ਇਕੱਠੇ ਰਹੇ ਹਾਂ ਜੀ। ਹੁਣ ਆਪਣੇ ਮਜਬੂਰੀਆਂ 'ਚ, ਕੰਮਾਂ ਕਾਰਾਂ 'ਚ ਇੱਧਰ ਉੱਧਰ ਹੋਏ ਹਾਂ। ਸੋ ਕਹਿਣ ਦਾ ਮਤਲਬ ਕਿ ਜਦੋਂ ਸਾਂਝੇ ਪਰਿਵਾਰ ਹੁੰਦੇ ਸੀ, ਉਹ ਇੱਕ ਐਨਵਾਇਰਮੈਂਟ ਤੁਹਾਡੇ ਲਈ ਤੁਹਾਡਾ ਦਰਦ ਰੱਖਣ ਵਾਲਾ ਐਨਵਾਇਰਮੈਂਟ ਹੁੰਦਾ ਸੀ। ਹੁਣ ਐਨਵਾਇਰਮੈਂਟ ਕੀ ਹੈ ਕਿ ਮੈਂ ਆਪਣੇ ਸਾਥੀ ਆਪ ਲੱਭੇ ਹੋਏ ਨੇ, ਕੁਛ ਤਾਂ ਮੈਨੂੰ ਫੇਸਬੁੱਕ ਤੋਂ ਲੱਭੇ, ਕੁਛ ਜ਼ਿੰਦਗੀ 'ਚ ਤੁਰੇ ਜਾਂਦੇ ਉੱਦਾਂ ਹੀ ਮੇਰੇ ਬਿਜ਼ਨਸ 'ਚ ਨਾਲ ਜੁੜੇ, ਤਾਂ ਮੈਨੂੰ ਲੱਗਣ ਲੱਗ ਪਿਆ ਕਿ ਮੇਰੇ ਵੈਲ ਵਿਸ਼ਰ ਨੇ। ਅਸੀਂ ਇੱਕ ਮਸਨੂਈ ਫੈਮਿਲੀ ਕ੍ਰੀਏਟ ਕਰ ਲਈ ਆਪਣੀ, ਜਿਹਨੂੰ ਅਸੀਂ ਕਹਿੰਦੇ ਜਾਲੀ ਪਰਿਵਾਰ ਆਪਣਾ ਇੱਕ ਇਕੱਠਾ ਕਰ ਲਿਆ ਕਿ ਆਹ ਮੇਰਾ ਭਰਾ ਹੈ, ਆਹ ਭਾਈ ਮੇਰੇ ਨਾਲ ਇਹਦਾ ਪਿਓ ਪੁੱਤ ਵਾਲਾ ਰਿਸ਼ਤਾ ਬਈ ਇਹ ਸਾਡਾ, ਅਸੀਂ ਕ੍ਰੀਏਟ ਕਰ ਲਿਆ। ਜਦ ਕਿ ਜਿਨ੍ਹਾਂ ਨਾਲ ਅਸਲੀ ਰਿਸ਼ਤੇ ਸੀ ਉਹ ਅਸੀਂ ਪਿੱਛੇ ਕਰ ਦਿੱਤੇ। ਉਹ ਤੁਹਾਡੇ ਦੁੱਖ ਦਰਦ ਵਿੱਚ ਤੁਹਾਡੇ ਨਾਲ ਚੱਲਣ ਵਾਲੇ ਸੀਗੇ। ਐਨਵਾਇਰਮੈਂਟ ਅਸੀਂ ਆਪਣਾ ਚੇਂਜ ਕਰਦੇ ਕਰਦੇ ਬੜਾ ਕੁਝ ਚੇਂਜ ਕਰ ਲਿਆ, ਉਹ ਚੀਜ਼ਾਂ ਸਾਡੇ ਲਈ ਸਟ੍ਰੈਸ ਦਾ ਕਾਰਨ ਬਣ ਰਹੀਆਂ ਨੇ।
ਸੋ ਦਿਖਾਵੇ ਦੀ ਦੁਨੀਆ ਦੇ ਵਿੱਚ ਲੋਕੀ ਫਸ ਕੇ ਰਹਿ ਗਏ ਹੈਗੇ।
ਬਿਲਕੁਲ ਜੀ, ਦਿਖਾਵਾ, ਝੂਠ ਜਿਹੜਾ ਔਰ ਬ੍ਰਾਂਡਿੰਗ, ਸੈਲਫ ਬ੍ਰਾਂਡਿੰਗ ਨੂੰ ਭੁੱਲ ਕੇ ਵੀ ਮੈਂ ਕੌਣ ਆ, ਆਪਣਾ ਕਿਰਦਾਰ ਦੱਸਣ ਦੀ ਬਜਾਏ ਮੈਂ ਪਾਇਆ ਕੀ ਹੈ, ਉਹ ਕਿਰਦਾਰ ਬਣ ਗਿਆ। ਮਤਲਬ ਅਸੀਂ ਸਾਡੇ ਘਰ ਜਦੋਂ ਕੋਈ ਗੈਸਟ ਆਉਂਦਾ, ਸਾਡੀ ਜਾਨ ਨਿਕਲੀ ਹੁੰਦੀ ਹੈ ਕਿ ਅਸੀਂ ਇਹਨੂੰ ਦੱਸ ਦਈਏ ਵੀ ਅਸੀਂ ਚਾਦਰਾਂ ਕਿਹੜੇ ਬ੍ਰਾਂਡ ਦੀਆਂ ਵਿਛਾਈਆਂ ਨੇ।
ਹੂੰ
ਅਸੀਂ ਚਾਦਰ ਵਿਛਾ ਕੇ ਵੀ ਜੇ ਇਹੀ ਕਹਿਣਾ ਨਾ, ਇਹ ਤਾਂ ਕੱਲ੍ਹ ਹਸਬੈਂਡ ਲੈ ਕੇ ਆਏ ਸੀ ਫਲਾਣੇ ਉਹਨਾਂ ਨੇ, ਮੈਂ ਕਿਹਾ ਅੱਜ ਉਹੀ ਵਿਛਾਉਂਦੇ ਹਾਂ ਤੁਹਾਡੇ ਵਾਸਤੇ।
ਜੀ।
ਮੈਂ ਦੱਸਣਾ ਹੈ ਕਿ ਮੇਰੇ ਕੋਲ ਐਲਵੀ ਦੀ ਮੈਂ ਬੈੱਡ ਸ਼ੀਟ ਮੰਗਾਈ ਸੀ ਤੁਹਾਡੇ ਲਈ, ਉਹ ਵਿਛਾਈ ਹੈ ਮੈਂ, ਹਨਾ। ਇਹਦਾ ਮਤਲਬ ਕੰਪਲੈਕਸ ਹੈ ਨਾ। ਔਰ ਅਗਲੇ ਨੇ ਵੀ ਉਹਦੇ ਤੇ ਸੌਂ ਕੇ ਕਹਿਣਾ ਮੈਨੂੰ ਤਾਂ ਡੁਪਲੀਕੇਟ ਲੱਗਦੀ ਹੈ, ਫਸਟ ਕਾਪੀ ਲਿਆਂਦੀ ਹੋਣੀ, ਅਸਲੀ ਤਾਂ ਹੈ ਨਹੀਂ। ਉਹਨੇ ਕਿਹੜਾ ਤੁਹਾਨੂੰ ਜਾਣ ਲੱਗਿਆ ਸ਼ਾਬਾਸ਼ ਦੇ ਕੇ ਜਾਣੀ ਹੈ।
ਚਲੋ ਤੁਹਾਡਾ ਇੱਕ
ਸੋ ਕੰਪਲੈਕਸ ਦੇ ਮਾਰੇ ਹੋਏ ਲੋਕ ਅਸੀਂ ਇੱਕ ਦੂਸਰੇ ਨੂੰ ਸਟ੍ਰੈਸ ਦੇਣ 'ਚ ਮਿੰਟ ਨਹੀਂ ਲਾਉਂਦੇ। ਦੋ ਜਨਾਨੀਆਂ ਵੀ ਇਕੱਠੀਆਂ ਬੈਠੀਆਂ ਹੋਣ, ਉਹ ਆਪਣੇ ਬੱਚਿਆਂ ਦੀ ਵਡਿਆਈ ਕਰਦੇ ਕਰਦੇ ਇੱਕ ਦੂਜੇ ਨੂੰ ਕੰਪਲੈਕਸ ਦੇਈ ਜਾਂਦੀਆਂ ਨੇ।
ਇਹ ਮਾੜੀ ਗੱਲ ਹੈ। ਇੱਕ ਦੂਜੇ ਦੀ ਖੁਸ਼ੀ 'ਚ ਖੁਸ਼ ਰਹਿਣਾ ਸਿੱਖੋ, ਜ਼ਿੰਦਗੀ ਬੜੀ ਸਰਲ ਹੈ।
ਘੁੱਗੀ ਸਾਹਿਬ, ਆਰਥਿਕ ਤੌਰ ਤੇ ਤਾਂ ਅਸੀਂ ਬਹੁਤ ਮਜ਼ਬੂਤ ਹੋ ਗਏ, ਤਰੱਕੀਆਂ ਵੀ ਬਹੁਤ ਕਰ ਲਈਆਂ, ਪਰ ਮਾਨਸਿਕ ਪੱਧਰ ਤੇ ਜਿਹੜਾ ਦਿਨੋਂ ਦਿਨ ਗਿਰਦੇ ਜਾ ਰਹੇ ਨੇ, ਕੀ ਕਹੋਗੇ?
ਆਰਥਿਕ ਪੱਧਰ ਨੂੰ ਅਸੀਂ ਲ- ਸਾਨੂੰ ਲੱਗਦਾ ਕਿ ਅਸੀਂ ਆਰਥਿਕ ਪੱਧਰ ਤੇ ਬਹੁਤ ਸਟਰੋਂਗ ਹੋ ਗਏ। ਆਰਥਿਕ ਪੱਧਰ ਤੇ ਸਟਰੋਂਗ ਹੋਣ ਦੇ ਚੱਕਰ ਵਿੱਚ ਵੀ ਅਸੀਂ ਬੈਂਕ ਲੋਨ ਕਿੰਨੇ ਲੈ ਲਏ, ਇਧਰੋਂ ਉਧਰੋਂ ਗਲਤ ਤਰੀਕੇ ਨਾਲ ਮਾਇਆ ਕਿੰਨੀ ਇਕੱਠੀ ਕਰ ਲਈ, ਜਾਂ ਉਹਦੇ ਪਿੱਛੇ ਭੱਜਦਿਆਂ ਨੇ ਗਲਤੀਆਂ ਕਿੰਨੀਆਂ ਜ਼ਿੰਦਗੀ 'ਚ ਕੀਤੀਆਂ। ਆਰਥਿਕ ਪੱਧਰ ਤੇ ਮਜ਼ਬੂਤ ਹੋਣ ਦੇ ਚੱਕਰ ਦੇ ਵਿੱਚ ਉਹ ਗਲਤੀਆਂ ਵੀ ਸਾਡੇ ਸਟ੍ਰੈਸ ਦਾ, ਡਿਪਰੈਸ਼ਨ ਦਾ ਕਾਰਨ ਬਣਦੀਆਂ ਨੇ। ਸੋ ਮੈਨੂੰ ਲੱਗਦਾ ਨਹੀਂ ਕਿ ਅ, ਆਰਥਿਕ ਪੱਧਰ ਤੁਹਾਡੀ ਕਿਰਦਾਰ ਲਈ ਕੋਈ ਇੰਪੋਰਟੈਂਟ ਚੀਜ਼ ਹੈ। ਤੁਹਾਡਾ ਕਰੈਕਟਰ ਤੁਹਾਡੇ ਪੈਸੇ ਨਾਲ, ਤੁਹਾਡੀ ਦੌਲਤ ਨਾਲ, ਤੁਹਾਡੀ ਕੋਠੀ ਜਾਂ ਤੁਹਾਡੀਆਂ ਗੱਡੀਆਂ ਨਾਲ ਨਹੀਂ ਨਾਪਿਆ ਜਾ ਸਕਦਾ। ਉਹਦੇ ਨਾਲ ਸਿਰਫ ਗਲੈਮਰਾਈਜ਼ ਕੀਤਾ ਜਾ ਸਕਦਾ, ਉਹਦੇ ਨਾਲ ਪ੍ਰਭਾਵਿਤ ਨਹੀਂ ਕੀਤਾ ਜਾ ਸਕਦਾ। ਸੋ ਪ੍ਰਭਾਵ ਹਮੇਸ਼ਾ ਤੁਹਾਡੀ ਪਰਸਨੈਲਿਟੀ ਦਾ, ਤੁਹਾਡੇ ਵਜੂਦ ਦਾ, ਤੁਹਾਡੀ ਸ਼ਖਸੀਅਤ ਦਾ ਹੀ ਹੁੰਦਾ, ਜੋ ਮਰਜ਼ੀ ਕਰ।
ਕਿਉਂਕਿ ਜੀ ਮਾਨਸਿਕ ਤੌਰ ਤੇ ਬਿਮਾਰੀਆਂ,
ਕਦੇ ਕਿਸੇ ਅਮੀਰ ਬੰਦੇ ਦਾ ਬੁੱਤ ਲੱਗਾ ਦੇਖਿਆ ਤੁਸੀਂ ਦੁਨੀਆ 'ਚ ਵੀ ਇਹਦਾ ਬੁੱਤ ਤਾਂ ਲੱਗਾ, ਅਮੀਰ ਬੜਾ ਸੀ, ਬੜੇ ਬੜੇ ਹੋ ਕੇ ਚਲੇ ਗਏ? ਹਾਂ, ਇਹ ਬੰਦਾ ਰਾਈਟਰ ਬਹੁਤ ਅੱਛਾ ਸੀ, ਉਹਦਾ ਬੁੱਤ ਲੱਗਾ ਹੋਏਗਾ। ਇਹ ਬੰਦਾ ਸਮਾਜ ਸੇਵੀ ਸੀ, ਇਹਨੇ ਸੁਸਾਇਟੀ ਲਈ ਆਹ ਕੀਤਾ, ਉਹਦਾ ਬੁੱਤ ਲੱਗਾ ਹੋਏਗਾ। ਇਹ ਬੰਦਾ ਇੱਕ ਦੁਨੀਆ ਨੂੰ ਇੱਕ ਨਵੀਂ ਡਾਇਰੈਕਸ਼ਨ ਦੇਣ ਵਾਲਾ ਇੱਕ ਲੀਡਰ ਸੀ ਜਾਂ ਇੱਕ ਕਮਿਊਨਿਟੀ ਲਈ ਲੜਨ ਵਾਲਾ, ਚਾਹੇ ਉਹ ਨੈਲਸਨ ਮੰਡੇਲਾ, ਉਹਦਾ ਬੁੱਤ ਲੱਗਾ ਤੁਹਾਨੂੰ ਮਿਲ ਜਾਏਗਾ ਕਿ ਲੀਡਰ ਵੀ ਹੈ, ਲੋਕਾਂ ਲਈ ਲੜਿਆ। ਪਰ ਕਿਤੇ ਕਿਸੇ ਅਮੀਰ ਬੰਦੇ ਦਾ ਬੁੱਤ ਲੱਗਾ ਮੈਨੂੰ ਦਿਖਾ ਦਿਓ। ਇੱਥੋਂ ਇਹ ਸਿੱਖ ਲਓ ਕਿ ਅਮੀਰੀ ਤੁਹਾਡੇ ਸ਼ਖਸੀਅਤ ਦੀ ਕੋਈ ਪਹਿਚਾਣ ਨਹੀਂ। ਕਦੇ ਕਿਸੇ ਬੰਦੇ ਦਾ ਮੈਨੂੰ ਬੁੱਤ ਲੱਗਾ ਦਿਖਾ ਦਿਓ ਕਿ ਬ੍ਰਾਂਡ ਬੜੇ ਅੱਛੇ ਪਾਉਂਦਾ ਸੀ, ਇਹਦਾ ਤਾਂ ਬੁੱਤ ਲੱਗਾ। ਕਦੇ ਕਿਸੇ ਬੰਦੇ ਦਾ ਬੁੱਤ ਲੱਗਾ ਦਿਖਾ ਦਿਓ ਵੀ ਇਹ ਖਰਚੇ ਬਹੁਤ ਕਰਦਾ ਸੀ, ਇਹ ਮਹਿੰਗੀਆਂ ਮਹਿੰਗੀਆਂ ਫੋਟੋਆਂ ਥਾਵਾਂ ਤੇ ਜਾ ਕੇ ਫੋਟੋਆਂ ਪਾਉਂਦਾ ਸੀ ਕਿ ਅੱਜ ਮੈਂ ਇੱਥੇ ਆਇਆ, ਅੱਜ ਮੈਂ ਕਰੂਜ਼ ਤੇ ਜਾ ਰਿਹਾ। ਉਹਦਾ ਉਹਦਾ ਸਟੈਚੂ ਨਹੀਂ ਲੱਗਦਾ, ਉਹ ਸਿਲੇਬਸ 'ਚ ਨਹੀਂ ਪੜ੍ਹਾਇਆ ਜਾਂਦਾ, ਉਹਦੀ ਗਾਥਾ ਨਹੀਂ ਗਾਈ ਜਾਂਦੀ। ਗਾਥਾ ਹਮੇਸ਼ਾ ਸ਼ਖਸੀਅਤ ਦੀ ਗਾਈ ਜਾਂਦੀ ਹੈ।
ਇੱਕ ਮਾਨਸਿਕ ਤੌਰ ਤੇ ਬਿਮਾਰੀਆਂ ਨੂੰ ਲੈ ਕੇ ਜਿਹੜਾ ਕੈਂਪ ਲਾਇਆ ਗਿਆ, ਪਰ ਇਸ ਪ੍ਰਭ ਆਸਰਾ ਦੇ ਵਿੱਚ ਬਹੁਤ ਜ਼ਿਆਦਾ ਅਮੀਰ ਘਰਾਂ ਦੇ ਬਜ਼ੁਰਗ ਜਿਹੜੇ ਇਸ ਜਗ੍ਹਾ ਉੱਤੇ ਮਾਨਸਿਕ ਤੌਰ ਤੇ ਪਰੇਸ਼ਾਨ ਹੋ ਕੇ ਦਾਖਲ ਨੇ, ਤਾਂ ਇਕੱਲੇ ਪੈਸੇ ਵਿੱਚ ਦੌੜ ਲੱਗੀ ਹੋਈ ਹੈ ਜੀ, ਆਪਣੇ ਬਜ਼ੁਰਗਾਂ ਨੂੰ ਭੁੱਲਦੇ ਜਾ ਰਹੇ ਨੇ।
ਯਾਨੀ ਕਿ ਬਹੁਤ ਸਮਝਣ ਲੱਗੇ ਨੇ।
ਇਹ ਵੀ ਤਾਂ ਮੈਂ ਕਹਿ ਰਿਹਾ ਨਾ ਕਿ ਇੱਕ ਮਾਨਸਿਕ ਬਿਮਾਰੀ ਹੈ ਨਾ, ਇਹਨਾਂ 'ਚ ਨਹੀਂ ਹੈਗੀ, ਇਹਨਾਂ ਦੇ ਬੱਚਿਆਂ 'ਚ ਹੈ, ਜਿਨ੍ਹਾਂ ਨੂੰ ਆਪਣੇ ਮਾਂ ਪਿਓ ਦੀ ਵੈਲਿਊ ਖਤਮ ਹੋ ਗਈ, ਜਿਨ੍ਹਾਂ ਨੂੰ ਉਹਨਾਂ ਬਜ਼ੁਰਗਾਂ ਦਾ ਪਤਾ ਹੀ ਨਹੀਂ ਕਿ ਉਹਨਾਂ ਨੇ ਜ਼ਿੰਦਗੀ 'ਚ ਕਿਹੜੇ ਕਿਹੜੇ ਜਫਰ ਜਾਲ ਕੇ, ਕੀ ਕੀ ਕੁਰਬਾਨ ਕਰਕੇ ਇੱਥੇ ਤੱਕ ਤੁਹਾਨੂੰ ਲਿਆਂਦਾ।
ਹੂੰ ਹਾਂਜੀ, ਬਿਲਕੁਲ।
ਕਹਿੰਦੇ ਇੱਕ ਬਾਪ ਆਪਣੇ ਸੁਪਨੇ ਵੇਚਦਾ ਤਾਂ ਆਪਣੇ ਘਰ ਦੇ ਸੁਪਨੇ ਪੂਰੇ ਕਰਦਾ, ਆਪਣੇ ਬੱਚਿਆਂ ਦੇ, ਆਪਣੇ ਸਾਰੇ ਸੁਪਨੇ ਵੇਚਦਾ ਪਹਿਲੋਂ।
ਇੱਥੇ ਲੱਗਦਾ ਕਿ ਕੁਦਰਤ ਨਾਲ ਜਿਸ ਤਰੀਕੇ ਨਾਲ ਅਸੀਂ ਕਰ ਰਹੇ ਹਾਂ ਉਸ ਤਰੀਕੇ ਨਾਲ ਵਾਪਸ ਹੀ ਮੁੜਦਾ ਹੈ। ਜਿਸ ਤਰੀਕੇ ਨਾਲ ਮਾਂ-ਬਾਪਾਂ ਨਾਲ ਜਿਹੜੇ ਬੱਚੇ ਕਰ ਰਹੇ ਨੇ, ਤਾਂ ਉਹਨਾਂ ਨੂੰ ਲੱਗਦਾ ਕਿ ਉਹਨਾਂ ਨੂੰ ਰਿਜ਼ਲਟ ਭੁਗਤਣਾ ਪਊਗਾ ਜੀ।
ਨਹੀਂ, ਤੁਸੀਂ ਤਾਂ ਆਪਣੇ ਮਾਂ ਪਿਓ ਨਾਲ ਉਹ ਕੀਤਾ ਜਿਹੜਾ ਤੁਹਾਡੇ ਘਰ 'ਚ ਕਦੇ ਹੋਇਆ ਨਹੀਂ ਸੀ, ਤੁਸੀਂ ਤਾਂ ਵੀ ਕਰਤਾ।
ਹੂੰ ਹਾਂਜੀ,
ਤੁਹਾਡੇ ਬੱਚਿਆਂ ਨੇ ਤੇ ਹੁੰਦਾ ਵੇਖ ਲਿਆ ਨਾ, ਤੁਹਾਡੇ ਨਾਲ ਉਸ ਤੋਂ ਵਰਸਟ ਕਰਨਗੇ, ਉਸ ਤੋਂ ਵੀ ਜ਼ਿਆਦਾ ਬੁਰਾ ਕਰਨਗੇ।
ਹੂੰ
ਕੱਲ ਨੂੰ ਤੁਹਾਨੂੰ ਕਹਿਣਗੇ ਤੁਸੀਂ ਤਾਂ ਉਹਨਾਂ ਨੂੰ ਛੱਡ ਹੀ ਆਏ ਸੀ ਉੱਥੇ, ਅਸੀਂ ਕਿਉਂ ਤੁਹਾਨੂੰ ਚੱਕੀ ਫਿਰੀਏ ਨਾਲ?
ਹੂੰ
ਸੋ ਅਸੀਂ ਤਾਂ ਬੱਚਿਆਂ ਲਈ ਐਗਜ਼ਾਮਪਲ ਸੈੱਟ ਕਰਤੀ,
ਅੱਛਾ,
ਪਿੰਡਾਂ ਦੇ ਵਿੱਚ ਬਹੁਤ ਤਰ੍ਹਾਂ ਦੇ ਮੇਲੇ ਲੱਗਦੇ ਆ ਜਾਂ ਸ਼ਹਿਰਾਂ ਦੀ ਗੱਲ ਕਰੀਏ, ਹੁਣ ਇਹ ਜਿਹੇ ਜਾਗਰੂਕ ਕੈਂਪ ਜਿਹੜੇ ਅੱਜ ਲਗਾਏ ਗਏ, ਇਹਨਾਂ ਦੀ ਵੀ ਲੋੜ ਹੈ ਕਿ ਇਹਨਾਂ ਦੀ ਗਿਣਤੀ ਦੇ ਵਿੱਚ ਵਾਧਾ ਹੋਣਾ?
ਇਹਨਾਂ ਦੀ ਹੀ ਲੋੜ ਹੈ। ਬਾਕੀ ਤੁਸੀਂ ਵੀਰਵਾਰ ਕਿੱਥੇ ਮਿੱਠੇ ਚੌਲ ਬਣਾ ਕੇ ਲੈ ਗਏ, ਉਹ ਮੈਟਰ ਨਹੀਂ ਕਰਦਾ।
ਉਹ ਤੁਹਾਨੂੰ ਸਾਈਕੋਲੋਜੀਕਲ ਪ੍ਰੋਬਲਮਸ ਹੀ ਦਿੰਦਾ ਸਗੋਂ। ਤੁਸੀਂ ਕਿੱਥੇ ਭੰਗੜਾ ਢੋਲ ਵੱਜਦਾ ਸੀ, ਤੁਸੀਂ ਉੱਥੇ ਵੀਹ ਰੁਪਏ ਦੀ ਵੇਲ ਕਿਰਾਏ ਜਾ ਕੇ, ਉਹ ਮੈਟਰ ਨਹੀਂ ਕਰਦਾ। ਮੈਟਰ ਇਹੀ ਮੇਲੇ ਕਰਦੇ ਨੇ। ਇਹ ਮੇਲੇ ਜਾਗਰੂਕਤਾ ਦੇ ਮੇਲੇ ਲੱਗਣਗੇ, ਜਾਗਰਤੀ ਆਏਗੀ ਤਾਂ ਹੀ ਸਮਾਜ ਬਦਲਦਾ ਹੁੰਦਾ, ਵਰਨਾ ਸਮਾਜ ਨਿੱਘਰਦਾ ਹੀ ਹੁੰਦਾ।
ਇੱਕ ਦਿਖਾਵੇ ਪਿੱਛੇ ਦੁਨੀਆ ਬਹੁਤ ਜ਼ਿਆਦਾ ਭੱਜ ਦੌੜ 'ਚ ਹੈ, ਕਿਸ ਤਰੀਕੇ ਨਾਲ ਪੰਚਕੂਲਾ 'ਚ ਹੋਇਆ ਹੈ ਤਾਂ ਲੋਨ ਬਹੁਤ ਲੈ ਲਏ ਸੀ, ਉਸ ਤੋਂ ਬਾਅਦ ਜਾ ਕੇ ਪੂਰੇ ਪਰਿਵਾਰ ਨੇ ਹੀ ਜ਼ਹਿਰ ਖਾ ਲਿਆ ਜੀ। ਕਿਵੇਂ ਦੇਖਦੇ ਹੋ ਕਿ ਭੱਜ ਦੌੜ ਦੇ ਵਿੱਚ ਆਪਣੀ ਮਾਨਸਿਕ ਤੌਰ ਤੇ ਪਰੇਸ਼ਾਨ ਲੋਕ ਸੁਸਾਈਡ ਕਰ ਰਹੇ ਹਨ?
ਮੈਂ ਉਹੀ ਮੰਚ ਦੇ ਉੱਤੇ ਗੱਲ ਕਰਕੇ ਆਇਆ ਜੀ ਕਿ ਜਿਹੜਾ ਇਹ ਪਰਿਵਾਰ ਹੈ, ਤੁਸੀਂ ਪਹਿਲੋਂ ਆਪਣੇ ਆਪ ਤੇ ਕਰਜ਼ੇ ਇੰਨੇ ਖੜੇ ਕਰ ਕਰ ਲਏ, ਜਿਹੜੇ ਲੋਕ ਤੁਹਾਡੇ ਉਸ ਕਰਜ਼ੇ ਦੇ ਪੈਸੇ ਜੋ ਤੁਹਾਡੇ ਘਰਾਂ 'ਚ ਪਾਰਟੀਆਂ ਖਾ ਗਏ ਹੋਣਗੇ, ਤੁਹਾਡੇ ਵਿਆਹਾਂ ਦੇ ਵਿੱਚ ਜਿਹੜੇ ਜਸ਼ਨ ਮਨਾ ਗਏ ਹੋਣਗੇ, ਅੱਜ ਉਹਨਾਂ ਦੀ ਸਿਹਤ ਤੇ ਤਾਂ ਕੋਈ ਅਸਰ ਨਹੀਂ ਪਿਆ ਹੋਣਾ। ਸੋ ਜ਼ਿੰਦਗੀਆਂ ਤੁਹਾਡੀਆਂ ਕੀਮਤੀ ਸੀ। ਵੈਰੀ ਅਨਫੋਰਚੂਨੇਟ, ਮਨ ਰੋਂਦਾ ਖਬਰ ਪੜ੍ਹ ਕੇ, ਇੱਕ ਪਰਿਵਾਰ ਦਾ ਇੱਕ ਸ- ਸੱਤ ਮੈਂਬਰ ਮੇਰੇ ਖਿਆਲ ਨਾਲ, ਹਨਾ ਜੀ?
ਹੂੰ ਹੂੰ ਸੱਤ ਮੈਂਬਰ ਹੈ ਜੀ।
ਹਨੇ ਸੱਤ।
ਹਾਂਜੀ ਹਾਂਜੀ,
ਦੇਖੋ, ਇਹ ਤਾਂ ਮਤਲਬ ਜੱਗ- ਇਹ ਜੱਗੋਂ ਜੱਗੋਂ ਤੇਰਵੀਂ ਹੈ ਨਾ, ਜਿਹਦੀ ਅੱਜ ਦੀ ਮੈਂ ਖਬਰ ਉੱਤੇ ਸਾਂਝੀ ਕਰ ਰਿਹਾ ਸੀ ਕਿ ਤੁਸੀਂ ਆਪਣੇ ਆਪ ਤੇ ਕਰਜ਼ ਕਿਉਂ ਖੜਾ ਕੀਤਾ ਸੀ?
ਹਾਂਜੀ ਹਾਂਜੀ।
ਲੋਕਾਂ ਨੂੰ ਆਪਣਾ ਸਟੇਟਸ ਦਿਖਾਉਣ ਵਾਸਤੇ। ਉਹ ਲੋਕ ਤਾਂ ਅੱਜ ਵੀ ਆਪਣੇ ਘਰਾਂ 'ਚ ਬੈਠੇ ਨੇ, ਉਹ ਲੋਕ ਅੱਜ ਵੀ ਆਪਣਾ ਲਾਈਫ ਨੂੰ ਇੰਜੋਏ ਕਰ ਰਹੇ ਨੇ। ਤੁਸੀਂ ਸੱਤ ਜਾਣੇ ਆਪਣੀ ਲਾਈਫ ਦੇ ਗਏ।
ਅੱਛਾ, ਕਿ ਸਟੇਜ ਦੇ ਉੱਤੇ ਤੁਸੀਂ ਗੱਲ ਆਖੀ ਹੈ ਕਿ ਫਿਲਮਾਂ ਨੂੰ ਲੈ ਕੇ।
ਮੈਂ ਇਹ ਨਹੀਂ ਕਹਿ ਰਿਹਾ ਕਿ ਉਹਨਾਂ ਨੇ ਸ਼ਾਇਦ ਇਸੇ ਕਰਕੇ ਹੀ ਹੋਇਆ ਹੋਏਗਾ। ਮੈਂ ਕਹਿੰਦਾ ਇਹ ਵੀ ਹੋ ਸਕਦਾ ਕਿ ਉਹਨਾਂ ਨੇ ਦਿਖਾਵੇ ਲਈ ਕੁਝ ਨਾ ਕੀਤਾ ਹੋਵੇ, ਨਾ ਕਰਜ਼ੇ ਹੋਣ ਸਿਰ ਤੇ, ਚਲੋ ਕਿਸੇ ਪ੍ਰੋਬਲਮ ਕਰਕੇ ਵੀ ਕਰਜ਼ੇ ਆਏ ਹੋਣ, ਹਨਾ, ਪਰ ਉਹਨਾਂ ਦਾ ਵੀ ਹੱਲ ਹੁੰਦਾ। ਸੱਤ ਜੀ ਅਗਰ ਰਲ ਕੇ ਮਿਹਨਤ ਕਰਨਗੇ, ਦੋ ਚਾਰ ਸਾਲ 'ਚ ਕਰਜ਼ੇ ਵੀ ਉਤਰ ਜਾਣਗੇ। ਜਾਂ ਤੁਸੀਂ ਪਹਿਲੋਂ ਪੈਸੇ ਜੇ ਕਮਾਏ ਸੀ, ਅੱਜ ਉਹ ਨਹੀਂ ਰਹੇ, ਕੋਈ ਗੱਲ ਨਹੀਂ, ਦੁਬਾਰਾ ਵੀ ਆਪਾਂ ਕਮਾ ਲਾਂਗੇ। ਸੋ ਕਹਿਣ ਦਾ ਮਤਲਬ ਕਿ ਇੱਥੇ ਆਪਾਂ ਨੂੰ ਮੈਂਟਲੀ ਸਟਰੋਂਗ ਰਹਿਣ ਦੀ ਲੋੜ ਹੈ ਤਾਂ ਕਿ ਅਸੀਂ ਆਉਣ ਵਾਲੀਆਂ ਨਸਲਾਂ ਲਈ ਪੋਜ਼ਿਟਿਵ ਐਗਜ਼ਾਮਪਲ ਖੜੀ ਕਰ ਸਕੀਏ, ਜਦ ਕਿ ਇਹੋ ਜਿਹੀਆਂ ਘਟਨਾਵਾਂ ਆਉਣ ਵਾਲੀਆਂ ਨਸਲਾਂ ਲਈ ਨੈਗੇਟਿਵ ਐਗਜ਼ਾਮਪਲਸ ਸੈੱਟ ਕਰਦੀਆਂ ਨੇ, ਜਿਹੜੀਆਂ ਸਮਾਜ ਨੂੰ ਸਹੀ ਪਾਸੇ ਨਹੀਂ ਲੈ ਕੇ ਜਾਂਦੀਆਂ।
ਜਦੋਂ ਇੱਕ ਅਜਿਹੀ ਆਰਥਿਕ
ਸਰ, ਅੱਜ ਕੱਲ ਅੱਜ ਕੱਲ ਜਿਹੜੇ ਅ, ਬੱਚੇ ਆ, ਵਿਦਿਆਰਥੀ ਪੜ੍ਹ ਰਹੇ ਆ ਤੇ ਮਾਪੇ ਕਾਫੀ ਸਟ੍ਰੈਸ ਦਿੰਦੇ ਆ। ਉਹ ਕਹਿੰਦੇ ਆ ਵੀ ਭਾਈ ਤੇਰੇ ਛਿਆਨਵੇਂ ਪਰਸੈਂਟ ਨੰਬਰ ਆਏ ਆ, ਤੂੰ ਤਾਂ ਨੜਿਨਵੇਂ ਲਿਆ ਸਕਦਾ ਸੀ। ਅ, ਸਰ, ਅਜਿਹੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਪੇਰੈਂਟਸ ਨੂੰ?
ਇਹ ਸਭ ਤੋਂ ਦੁਨੀਆ ਦੀ ਮੈਂ ਸਮਝਦਾ ਮਾੜੀ ਔਰ ਘਟੀਆ ਗੱਲ ਹੈ, ਆਪਣੇ ਬੱਚੇ ਨੂੰ ਪਰਸੈਂਟੇਜ ਦਾ ਕੰਪਲੈਕਸ ਦੇਣਾ। ਯਾਰ, ਅੱਜ ਤੁਸੀਂ ਉਹਨੂੰ ਅਹ, ਜਾਣਦੇ ਹੋ ਜੀ ਨੀਰਜ ਚੋਪੜਾ ਨੂੰ?
ਸਰ, ਥਰੋ ਕਰਦੇ ਸੀਗੇ।
ਕੌਣ ਹੈ ਜੀ? ਉਹਦੇ ਉਹਦੇ ਦਸਵੀਂ ਚੋਂ ਕਿੰਨੇ ਨੰਬਰ ਸੀ? ਮੈਨੂੰ ਵੀ ਨਹੀਂ ਪਤਾ, ਤੁਹਾਨੂੰ ਵੀ ਨਹੀਂ ਪਤਾ, ਪਰ ਸਾਨੂੰ ਪਤਾ ਗੋਲਡ ਲੈ ਕੇ ਆਇਆ, ਹਨਾ ਜੀ? ਅਭਿਨਵ ਬਿੰਦਰਾ ਗੋਲਡ ਲੈ ਕੇ ਆਇਆ ਸੀ। ਇਦਾਂ ਹੋਰ ਬੜੇ ਐਗਜ਼ਾਮਪਲਸ ਨੇ। ਸੋ ਬੰਦੇ ਦੇ ਕੈਲੀਬਰ ਜੋ ਹੈਗਾ, ਤੁਸੀਂ ਉਹਦੇ ਤੇ ਕੰਮ ਕਰੋ ਨਾ। ਜੇ ਉਹਦੇ ਨਹੀਂ ਉਨੀ ਪਰਸੈਂਟੇਜ ਆ ਰਹੀ ਕਿ ਜਿਹਦੇ ਨਾਲ ਉਹ ਐਗਜ਼ਾਮ ਕਰੈਕ ਕਰ ਸਕੇ ਕੋਈ, ਤਾਂ ਉਹਦੀ ਦੇਖੋ ਉਹਦੇ 'ਚ ਬੈਸਟ ਕੀ ਹੈ, ਉਹਨੂੰ ਉਹਦੇ ਤੇ ਮਿਹਨਤ ਕਰਾਓ। ਔਰ ਦੂਸਰੀ ਗੱਲ ਹੈ, ਬੱਚੇ ਨੂੰ ਇਹ ਕਿਉਂ ਕੰਪਲੈਕਸ ਦਿੰਦੇ, ਉਹਦੇ ਇੰਨੇ ਆ ਗਏ, ਉਹਦੇ ਇੰਨੇ ਆ ਗਏ? ਉਹਦੇ ਲਈ ਉਹਦੇ ਲਈ ਕਰੀਅਰ ਕੋਈ ਨਾ ਕੋਈ ਵਕਤ ਨੇ ਆਪ ਚੁਣਿਆ ਹੋਇਆ ਜਾਂ ਵਕਤ ਚੁਣ ਲਏਗਾ, ਉਹ ਆਪਣੇ ਬੈਸਟ ਵਿੱਚ ਆਪ ਵੜ ਜਾਏਗਾ। ਬੱਚਿਆਂ ਨੂੰ ਨਾ ਮਜਬੂਰ ਕਰੋ, ਬੱਚਿਆਂ ਨੂੰ ਸਟ੍ਰੈਸ ਨਾ ਦਿਓ, ਬੱਚਿਆਂ ਨੂੰ ਪਿਆਰ ਕਰੋ। ਤੁਹਾਡੀ ਔਲਾਦ ਹੈ ਇਹ। ਤੁਸੀਂ ਜਿੱਦਾਂ ਰੱਬ ਤੋਂ ਮੰਗੇ ਨੇ ਨਾ, ਉਹ ਦਿਨ ਯਾਦ ਕਰੋ।
ਤੁਹਾਨੂੰ ਮਿਲੇ ਕਿੱਡੇ ਔਖੇ ਸੀ।
ਬੜੈਚ ਸਾਹਿਬ, ਆਖਰੀ ਜੀ ਆਖਰੀ ਸਵਾਲ ਹੈ, ਜਦੋਂ ਇਹ ਆਰਥਿਕ ਤੌਰ ਤੇ ਟੁੱਟ ਗਏ ਸੀ ਲੋਕ, ਜਿਹੜੇ ਉਹ ਸੱਤ ਜਣੇ ਨੇ ਸੁਸਾਈਡ ਕੀਤਾ, ਤਾਂ ਉਹਨਾਂ ਨੇ ਬਾਬਿਆਂ ਵੱਲ ਰੁਖ ਕੀਤਾ ਹੈ।
ਹਾਂਜੀ,
ਪੰਜਾਬ ਦੀ ਗੱਲ ਕਰੀਏ, ਡੇਰਾਵਾਦ ਬਹੁਤ ਵੱਧ ਚੁੱਕਿਆ ਹੈ, ਬਹੁਤ ਸੰਤ ਮਹਾਂਪੁਰਸ਼ ਜਿਹੜੇ ਬਣ ਕੇ ਪਿੰਡਾਂ ਸ਼ਹਿਰਾਂ ਦੇ ਵਿੱਚ ਬੈਠੇ। ਕੀ ਕਹੋਗੇ, ਲੋਕ ਕਿਵੇਂ ਉਹਨਾਂ ਤੋਂ ਜਿਹੜਾ ਖਹਿੜਾ ਛੁਡਾ ਕੇ ਅਸਲ ਅਕਾਲ ਪੁਰਖ ਵਾਹਿਗੁਰੂ ਨਾਲ ਜੁੜ ਸਕਦੇ?
ਦੇਖੋ, ਸੱਚੇ ਪਾਤਸ਼ਾਹ ਦਾ ਸਾਨੂੰ ਇੱਕੋ ਹੀ ਆਦੇਸ਼ ਹੈ, ਇੱਕੋ ਹੀ ਸਾਨੂੰ ਸੰਦੇਸ਼ ਹੈ ਕਿ ਗੁਰੂ ਮਾਨਿਓ ਗ੍ਰੰਥ। ਜਿਹਨੂੰ ਉੱਥੋਂ ਸਕੂਨ ਨਹੀਂ ਮਿਲਿਆ, ਦੇਹਧਾਰੀ ਔਰ ਡੇਰਿਆਂ ਤੇ ਜਾ ਕੇ ਜਿਹਨੂੰ ਲੱਗਦਾ ਕਿ ਇੱਥੇ ਮੱਥੇ ਟੇਕਾਂਗੇ ਤੇ ਇਹਨਾਂ ਨੇ ਕੁਝ ਦੇ ਦੇਣਾ, ਉਹ ਵੀ ਇੱਕ ਮੈਂ ਸਮਝਦਾ ਮਾਨਸਿਕ ਰੋਗ ਹੈ। ਸੋ ਇਹ ਉਹ ਕਹਾਂਗਾ ਕਿ ਮੈਂ ਕਿ ਪਰਮੇਸ਼ਰ ਦੇ ਭੁੱਲਿਆਂ ਵਿਆਪਨ ਸਭੈ ਰੋਗ। ਅਸੀਂ ਪਰਮੇਸ਼ਰ ਭੁੱਲ ਗਏ, ਅਸੀਂ ਦੇਹਧਾਰੀਆਂ ਦੇ ਜਾ ਕੇ ਪੈਰਾਂ 'ਚ ਡਿੱਗ ਗਏ। ਸਾਨੂੰ ਲੱਗਦਾ ਇਹਨਾਂ ਨੇ, ਅਸਲ 'ਚ ਇਹ ਵੀ ਇੱਕ ਮੈਂਟਲ ਪ੍ਰੋਬਲਮ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਨੇ ਬੋਲਣਾ ਨਹੀਂ, ਉਹਨਾਂ ਨੂੰ ਪੜ੍ਹਨਾ, ਸੁਣਨਾ ਤੇ ਸਮਝਣਾ ਪੈਣਾ, ਤਾਂ ਉਹਦੇ 'ਚੋਂ ਸਾਨੂੰ ਚਾਹੀਦਾ ਬੋਲਣ ਵਾਲਾ ਗੁਰੂ, ਵੀ ਮੈਂ ਅੱਗੇ ਸੌ ਰੁਪਈਆ ਰੱਖਿਆ ਜਾਂ ਮੈਂ ਆਹ ਚੀਜ਼ ਅੱਗੇ ਰੱਖੀ, ਉਹ ਮੂੰਹ ਤੇ ਕਹਿ ਦੇਵੇ ਤੇਰਾ ਕੰਮ ਹੋ ਗਿਆ। ਮੈਨੂੰ ਤਾਂ ਉਹ ਚਾਹੀਦਾ ਜਿਹੜਾ ਬੋਲ ਕੇ ਦੱਸੇ। ਇਹ ਜਿਹੜੀ ਮੇਰੀ ਮਾਨਸਿਕ ਬਿਮਾਰੀ ਹੈ ਨਾ, ਉਹ ਸਾਨੂੰ ਜਾ ਕੇ ਇਦਾਂ ਦੇਹਧਾਰੀਆਂ ਦੇ ਪੈਰਾਂ 'ਚ ਸੁੱਟਦਾ। ਇੰਨੀ ਕੁ ਬੇਨਤੀ ਹੈ।
ਇੱਕ ਲਾਸਟ ਸਵਾਲ ਹੈ, ਫਿਲਮਾਂ ਬਾਰੇ।
Thank you ਜੀ, ਬਹੁਤ।